ਅੱਜ ਡੇਰਾ ਬਾਬਾ ਨਾਨਕ ਵਿਖੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਸਰਕਾਰ ਖਿਲਾਫ ਹੜਤਾਲ ਕਰ ਕੀਤਾ ਗਿਆ ਰੋਸ ਪ੍ਰਦਰਸ਼ਨ। ਤੇ ਕੀ ਕਹਿਣਾ ਹੈ ਬਿਜਲੀ ਬੋਰਡ ਦੇ ਮੁਲਾਜ਼ਮਾਂ ਦਾ ਸਰਕਾਰ ਦੇ ਪ੍ਰਤੀ, ਆਓ ਸੁਣਦੇ ਹਾਂ ਇਹਨਾਂ ਦੇ ਜ਼ਬਾਨੀ। ਤੁਸੀਂ ਦੇਖ ਰਹੇ ਹੋ DBN24 News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ।
ਜਿਹੜੀ ਇਹ ਸਟ੍ਰਾਈਕ ਹੋ ਰਹੀ ਆ, ਉਹਦੇ ਬਾਰੇ ਚਾਨਣਾ ਪਾਈਏ, ਕਿਉਂਕਿ ਮੈਂ ਸਮਝਣਾ ਵਾਂ ਕਿ ਕੋਈ ਸੰਜੀਦਾ ਵਾਲਾ ਕੰਮ ਥੱਲੇ ਲੈਵਲ ਤੇ ਨਹੀਂ ਬੰਦਿਆਂ 'ਚ ਆ ਰਿਹਾ। ਕਾਰਨ ਇਹ ਆ ਵੀ ਅੱਜ ਹੜਤਾਲ ਨਾ ਕਰਨ ਦਾ ਕੋਈ ਕਾਰਨ ਨਹੀਂ ਦੱਸਿਆ ਜਾ ਰਿਹਾ, ਜਿੰਨਾ ਕੋਈ ਜਿੰਨਾ ਨਹੀਂ ਕੀਤੀ। ਪਰ ਮੈਂ ਸਮਝਣਾ ਵਾਂ ਵੀ ਜੇ ਇਹ ਜਿਹੜੇ ਜੁਝਾਰੂ ਸਾਥੀ ਬੈਠੇ ਨੇ, ਮੈਂ ਇਹ ਜਿਹੜੀ ਅੱਜ ਹੜਤਾਲ ਅਸੀਂ ਕਰਨ ਜਾ ਰਹੇ ਹਾਂ, National Coordination Committee all India base ਤੇ ਗੱਲ ਕਰ ਰਹੀ ਆ। ਥਰਮਲ ਪਲਾਂਟ ਵੇਚਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਥੀਓ, ਅਸੀਂ ਗੱਲ ਕਰੀਏ, ਮੋਦੀ ਸਰਕਾਰ ਵੱਲੋਂ ਵੀ ਇੱਕ ਖਰੜਾ ਤਿਆਰ ਕੀਤਾ ਗਿਆ ਵੀ ਜਿਹੜਾ ਨਾਂ ਵੀ 2025 ਬਿੱਲ ਦਿੱਤਾ ਗਿਆ, ਕਿਉਂਕਿ ਇੱਕ ਸੋਧ ਹੋਈ ਸੀ 2003 ਵਿੱਚ, ਉਦੋਂ ਵੀ ਸਾਰੀਆਂ ਇਕੱਠੀਆਂ ਪਾਰਟੀਆਂ ਰਲ ਮਿਲ ਕੇ ਇਹ ਬਿੱਲ ਪਾਸ ਕਰਤਾ ਸੀ। ਪਰ ਕੁਝ ਟ੍ਰੇਡ ਯੂਨੀਅਨਾਂ ਦੇ, ਜਿੱਦੇ ਸੀਪੀਆਈ ਦੇ ਕੁਝ ਆਗੂ ਉਹਦਾ ਵਾਕਆਊਟ ਕਰਕੇ, ਇੱਕ ਹਲਕਾ ਜਿਹਾ ਵਿਰੋਧ ਕਰਕੇ ਬਾਹਰ ਚਲ ਗਏ ਸੀ ਔਰ ਇਹ ਬਿੱਲ ਪਾਸ ਹੋ ਗਿਆ ਸੀ। ਔਰ ਮੈਂ ਸਮਝਣਾ ਵਾਂ ਕਿਉਂਕਿ ਸਰਕਾਰਾਂ ਨੇ ਸਾਮਰਾਜਵਾਦ ਦਾ ਮਤਲਬ ਧਨਾਢ ਲੋਕਾਂ ਦੇ ਸਾਰੇ ਹੁੰਦੇ ਨੇ, ਇਹ ਤੁਸੀਂ ਲੋਕ ਗਰੀਬ ਮਿਹਨਤਕਸ਼ ਬੰਦੇ ਹੋ। ਔਰ ਮੈਂ ਸਮਝਣਾ ਵਾ ਵੀ ਇਹਦਾ ਵਿਰੋਧ ਕਰਨਾ ਸਾਡਾ ਬਣਦਾ ਵਾ। ਆਪਣੇ ਹੱਕ ਲਈ ਸਾਡੇ ਗੁਰੂ ਪੀਰ ਵੀ ਲੜੇ ਨੇ। ਔਰ ਮੈਂ ਸਮਝਣਾ ਵੀ ਵਧੀਆ ਤਰੀਕੇ ਨਾਲ ਸਾਨੂੰ ਇਸ ਲੜਾਈ ਨੂੰ ਸੰਗਠਿਤ ਕਰਨਾ ਚਾਹੀਦਾ ਸੀ।
ਅੱਜ ਜੋ ਕਿ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਵੱਲੋਂ 2025 ਬਿੱਲ ਜੋ ਕਿ ਸੈਂਟਰ ਸਰਕਾਰ ਵੱਲੋਂ ਪੇਸ਼ ਕੀਤਾ ਜਾ ਰਿਹਾ ਹੈ, ਉਹਦੇ ਵਿਰੋਧ ਵਿੱਚ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੇ ਸੱਦੇ ਤੇ ਅੱਜ ਸਾਥੀ ਡੇਰਾ ਬਾਬਾ ਨਾਨਕ ਵਿਖੇ ਆਪਣਾ ਰੋਸ ਰੈਲੀ ਕੀਤੀ ਗਈ ਔਰ ਹੜਤਾਲ, ਮੁਕੰਮਲ ਹੜਤਾਲ ਕੀਤੀ ਗਈ ਹੈ। ਔਰ ਅਸੀਂ ਸਰਕਾਰ ਨੂੰ ਚਾਹੁੰਦੇ ਹਾਂ ਕਿ ਜਿਹੜੇ ਇਹ ਅਦਾਰੇ, ਸਰਕਾਰੀ ਅਦਾਰੇ, ਇਹਨਾਂ ਨੂੰ ਪ੍ਰਾਈਵੇਟ ਵਾਲੇ ਬੰਨੇ ਨਾ ਝੋਕਿਆ ਜਾਵੇ, ਜਿਹਦੇ ਨਾਲ ਕਿਉਂਕਿ ਇੱਕ ਇਹ ਸਰਹੱਦੀ ਸੂਬਾ ਤੇ ਔਰ ਬਿਜਲੀ ਦੀ ਖਪਤ, ਬਿਜਲੀ ਦੀ ਸਬਸਿਡੀ ਵਾਲਾ ਸੂਬਾ ਹੋਣ ਕਰਕੇ, ਕਿਉਂਕਿ ਖੇਤੀ ਪ੍ਰਧਾਨ ਸੂਬੇ ਕਰਕੇ ਇੱਥੇ ਸਬਸਿਡੀਆਂ ਦੀ ਲੋੜ ਹੁੰਦੀ ਆ, ਉਸ ਬਿੱਲ ਵਿੱਚ ਇਸ ਦੀ ਕੋਈ ਅਜੇ ਪ੍ਰੋਵੀਜ਼ਨ ਨਹੀਂ ਹੈਗੀ। ਔਰ ਮੈਂ ਸਮਝਣਾ ਵਾਂ ਵੀ ਸਰਕਾਰਾਂ ਨੂੰ ਚਾਹੀਦਾ ਵਾ, ਜੋ ਇਹ ਸਿਸਟਮ ਚੱਲ ਰਿਹਾ ਵਾ, ਇਹਨੂੰ ਹੀ ਅਸੀਂ ਮਜ਼ਬੂਤ ਕਰਦੇ ਹੋਏ, ਮੁਲਾਜ਼ਮਾਂ ਦੀ ਮੰਗਾਂ ਮੰਨਦੇ ਹੋਏ 25 ਬਿੱਲ ਦਾ ਅਸੀਂ ਬਿਲਕੁਲ ਵਿਰੋਧ ਕਰਨੇ ਆ ਔਰ ਅਸੀਂ ਸਰਕਾਰ ਦੇ ਅੱਗੇ ਬੇਨਤੀ ਕਰਨੇ ਆ ਵੀ ਇਸ ਨੂੰ ਲਾਗੂ ਨਾ ਕੀਤਾ ਜਾਵੇ।
ਅੱਜ ਦੀ ਜਿਹੜੀ ਅਸੀਂ ਰੋਸ ਰੈਲੀ ਕੀਤੀ ਹੈ, ਜਿਸ ਤਰ੍ਹਾਂ ਕਿ ਮਹਾਜਨ ਸਾਹਿਬ ਨੇ ਪਹਿਲਾਂ ਦੱਸਿਆ ਵਾ, ਬਿਜਲੀ ਐਕਟ ਜਿਹੜਾ 2025 ਜਿਹੜਾ ਲਾਗੂ ਕਰ ਰਹੀ ਹੈ ਗੌਰਮੈਂਟ, ਉਹਦੇ ਸਬੰਧ 'ਚ ਅਸੀਂ ਅੱਜ ਜਿਹੜੀ ਰੋਸ ਰੈਲੀ ਤੇ ਹੜਤਾਲ ਤੇ ਅੱਜ। ਮੈਂ ਅਪੀਲ ਕਰਾਂਗਾ ਸਰਕਾਰ ਨੂੰ ਕਿ ਮੁਲਾਜ਼ਮਾਂ ਦੇ ਰੋਹ ਨੂੰ ਵੇਖਦੇ ਹੋਏ ਇਹ ਜਿਹੜਾ ਐਕਟ ਹੈ, ਇਹ ਲਾਗੂ ਨਾ ਕੀਤਾ ਜਾਵੇ। ਇਹ ਜਿਹੜੀ ਪੰਜਾਬ ਦੀ ਸਰਕਾਰ ਆ ਭਗਵੰਤ ਸਿੰਘ ਮਾਨ ਦੀ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਮੁਲਾਜ਼ਮਾਂ ਦਾ ਰੁਕਿਆ ਹੋਇਆ 16% ਡੀਏ ਆ, ਉਹਨੂੰ ਤੁਰੰਤ ਬਹਾਲ ਕਰੇ ਅਤੇ ਜਿਹੜੇ ਜ਼ਮੀਨਾਂ ਵੇਚਣ ਡਈ ਆ ਪੰਜਾਬ ਸਰਕਾਰ ਬਿਜਲੀ ਬੋਰਡ ਦੀਆਂ ਜਾਇਦਾਦਾਂ, ਉਹਨੂੰ ਨਾ ਵੇਚਿਆ ਜਾਏ। ਧੰਨਵਾਦ।
ਅੱਜ ਦੀ ਕੋਆਰਡੀਨੇਟਰ ਦੇ ਸੱਦੇ ਉੱਤੇ ਸੈਂਟਰ ਸਰਕਾਰ ਦੇ ਵਿਰੁੱਧ ਅੱਜ ਦੀ ਜਿਹੜੀ ਰੋਸ ਰੈਲੀ ਕੀਤੀ ਗਈ ਹੈ ਤੇ ਅੱਜ ਸਭ ਡੇਰਾ ਬਾਬਾ ਨਾਨਕ ਦਫ਼ਤਰ ਦੇ ਮੁਲਾਜ਼ਮ ਸਭ ਹੜਤਾਲ ਤੇ ਨੇ। ਤੇ ਜਿਹੜਾ 2025 ਬਿੱਲ ਆ, ਇਹ ਬਹੁਤ ਹੀ ਨੁਕਸਾਨਦਾਇਕ ਬਿੱਲ ਆ। ਇਹਦੇ ਨਾਲ ਹਰ ਵਰਗ ਨੂੰ ਨੁਕਸਾਨ ਹੋਣ ਵਾਲਾ ਜੀ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਕਿਸਾਨ ਆ ਤੇ ਚਾਹੇ ਉਹ ਮੁਲਾਜ਼ਮ ਆ। ਇਹਦੇ ਨਾਲ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਆਉਣਗੀਆਂ, ਉਹ ਆਪਣੀ ਮਰਜ਼ੀ ਦੇ ਨਾਲ ਹੀ ਬਿੱਲ ਦਾ ਸਿਸਟਮ ਆਪਣਾ ਸੈੱਟ ਕਰਨਗੀਆਂ ਵੀ ਆਹ ਰੇਟ ਇਹ ਆ। ਜਿੱਦਾਂ ਏਅਰਟੈਲ ਵਾਲੇ ਆਪਣੀ ਮਰਜ਼ੀ ਨਾਲ ਬਿੱਲ ਜਦੋਂ ਮਰਜ਼ੀ ਦਿਲ ਕਰਦਾ ਵਾ ਵਧਾ ਲੈਂਦੇ ਆ, ਜਿੰਨੇ ਦਿਲ ਦੀ ਕਰਦਾ ਵਾ ਓਨੇ ਦਿਨ ਦੇ ਦਿੰਦੇ ਆ। ਐਦਾਂ ਹੀ ਇਹ 2025 ਬਿੱਲ ਆ, ਇਹ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ ਵਿੱਚ ਜਾਏਗਾ ਤੇ ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਣ ਵਾਲਾ ਆ। ਤੇ ਅਸੀਂ ਇਹੋ ਹੀ ਉਮੀਦ ਕਰਦੇ ਹਾਂ ਕਿ ਇਹ ਜਿਹੜਾ 2025 ਬਿੱਲ ਆ, ਇਹ ਰੱਦ ਕੀਤਾ ਜਾਵੇ ਤੇ ਲੋਕ ਆਪਣੇ ਮੁਲਾਜ਼ਮਾਂ ਦੇ ਰੋਸ ਨੂੰ ਵੇਖਦੇ ਹੋਏ ਸਰਕਾਰ ਨੂੰ ਬੇਨਤੀ ਆ ਵੀ ਇਹ 2025 ਬਿੱਲ ਰੱਦ ਕੀਤਾ ਜਾਵੇ।